ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਵੀਰ ਸ਼ਰਨੇ ਬਰਾੜ ਦੇ ਘਰੇ ਆਏ ਹੋਏ ਆ। ਵਪਾਰ ਦਾ ਬਾਈ ਕੰਮ ਕਰਦਾ, ਤੁਸੀਂ ਸਾਰੇ ਜਾਣਦੇ ਹੀ ਆ। ਬਾਘਾ ਪੁਰਾਣਾ ਮੁੱਦਕੀ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਸ਼ਰਨੇ ਬਰਾੜ ਦੇ ਜਾਇਜ਼ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ। ਬਾਕੀ ਜਿਹੜੇ ਭੈਣ ਭਰਾ ਬਾਈ ਦੇ ਕੋਲ ਆਉਂਦੇ ਆ, ਬਾਈ ਦੀਆਂ ਵੀਡੀਓ ਵੇਂਦੇ ਆ, ਬਾਈ ਨੂੰ ਜਾਣਦੇ ਹੀ ਆ। ਇਦੋਂ ਘੱਟ ਮੁੱਲ 'ਚ ਤੁਹਾਨੂੰ ਕਿਸੇ ਵੀ ਭੈਣ ਭਰਾ ਕੋਲੋਂ ਪਸ਼ੂ ਨਹੀਂ ਮਿਲਣੇ। ਅੱਜ ਦੀ ਵੀਡੀਓ ਦੇ ਵਿੱਚ ਨਗ ਤੁਹਾਨੂੰ ਦੋ ਵਿਖਾਉਣੇ ਆ। ਇੱਕ ਤੋਕੜ ਗੱਭਣ ਚੈੱਕ ਪਾਸ, ਬਹੁਤ ਸੋਹਣੀ ਨੁਕਰੀ ਘੋੜੀ ਵਰਗੀ ਵੱਛੀ, ਚਿੱਟੇ ਰੰਗ ਦੀ, ਵਿੱਚ ਕਾਲੇ ਰੰਗ ਦੇ ਮੋਟੇ ਗਰਦਨ ਤੇ ਡੱਬ ਹੈ, ਤੇ ਇੱਕ ਐਰ ਸ਼ਹਿਰ ਬਰੀਡ ਦੀ ਗੱਭਣ ਵੱਛੀ ਸੂਣ ਨੂੰ ਤਿਆਰ, ਚੰਗੇ ਦੁੱਧ ਵਾਲੀ, ਕੱਦ ਕਾਠ ਵਾਲੀ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸਿਓ,
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਇੱਕ ਵਾਰੀ ਫੇਰ ਦੱਸ ਦਈਏ।
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਸ਼ਰਨੇ ਬਰਾੜ ਦੋ ਨਗ,
ਹਾਂਜੀ ਹਾਂਜੀ, ਦੋ ਨਗ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਇਹਦਾ ਬਾਈ ਦੂਜਾ ਸੂਆ ਤੇ ਇਹਨੇ ਹਫ਼ਤਾ ਲੈ ਜਾਣਾ ਹਜੇ।
ਹੂੰ ਠੀਕ ਹੈ।
ਹਾਂ, ਦੁੱਧ ਦੇ ਦੂ ਬਾਈ ਅਠਾਰਾਂ ਕਿਲੋ।
ਦੂਜਾ ਸੂਆ, ਹਫਤਾ ਲੈ ਜੂ, ਅਠਾਰਾਂ ਕਿਲੋ ਪੈ ਜੂ।
ਹਾਂ, ਦੇ ਦੂਗੀ ਐਨ।
ਸੀਲ ਸਾਊ ਦੋਸਤੋ ਬਹੁਤ ਹੈ, ਥਣ ਵੀ ਬਹੁਤ ਚੰਗਾ, ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ।
ਅਠਾਰਾਂ ਕਿਲੋ।
ਵਲ ਢਿੱਲਾਂ ਬਹੁਤ ਪਈਆਂ, ਕੱਢੀਏ ਬਾਹਰ ਨੂੰ। ਦੋਸਤੋ, ਚਾਰੂ ਚੂਰੂ ਬਹੁਤ ਆ, ਚਾਰੂ ਦੋਵੇਂ ਵਹਿੜਾਂ ਹੀ ਬਹੁਤ ਹੈ। ਦੋਸਤੋ, ਸੁੱਕੀ ਤੂੜੀ ਹੈ ਤੇ ਰੰਬੜੀ ਤੁਰੀ ਆਉਂਦੀਆਂ, ਕਿਉਂਕਿ ਹਰਾ ਬਾਈ ਦੇ ਹੈ ਨਹੀਂ। ਤੂੜੀ ਦਾ ਕੋਠਾ ਭਰਿਆ, ਇਧਰੋਂ ਭਰ ਲੈਂਦਾ ਤੇ ਮੂਹਰੇ ਸੱਟ ਦਿੰਦਾ, ਉੱਤੇ ਚੋਕਰ ਪਾ ਆਂਦਾ ਤੇ ਕਰਮਾਂ ਵਾਲੀਆਂ ਚੱਬ ਦਿੰਦੀਆਂ। ਦੂਜੇ ਸੂਏ ਬਾਈ ਕਹਿੰਦਾ ਸੂੰਦੀ ਐ, ਐਰ ਸ਼ਹਿਰ ਬਰੀਡ ਦੀ ਵੈੜ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਐ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦਿਨ ਬਾਈ ਦੱਸਦਾ ਇਹਨੇ ਲੈ ਜਾਣੇ। ਕਿੰਨੇ ਦਿਨ ਪਏ ਸ਼ਰਨੇ?
ਹਫ਼ਤਾ ਲੈ ਜੂ।
ਇੱਕ ਹਫ਼ਤੇ ਦੀ ਡੇਟ ਮੁਤਾਬਕ ਕੱਚੀ ਅਠਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਥਣ ਪੂਰਾ ਚੰਗਾ ਜਾਨ ਵਾਲਾ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਵੈੜ ਬਹੁਤ ਚੰਗੀ ਆ, ਲੇਵਾ ਲਾਊ ਬਹੁਤ, ਕਿਉਂਕਿ ਝੋਲ ਵਾਲੀ ਵੱਛੀ ਆ, ਕੱਲੀ ਕੱਚੀ ਕੱਚੀ ਆ। ਦਿਨ ਜ਼ਰੂਰ ਪੰਜ ਸੱਤ ਇਹਨੇ ਲੈ ਜਾਣੇ, ਹਫ਼ਤੇ ਦੀ ਕੱਚੀ ਮੰਨ ਕੇ ਬਾਈ ਕਹਿੰਦਾ ਅਗਲਾ ਆਵੇ, ਪੰਜ ਸੱਤ ਦਿਨ ਅਗਲਾ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂਣਾ, ਥਣਾਂ ਦੀ ਸਾਫ ਸੁਥਰੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਸੀਲ ਸਾਊ ਬਹੁਤ ਆ। ਦੂਜੇ ਸੂਏ ਵੱਛੀ ਸੂੰਦੀ ਆ।
ਫੋਟ ਛਾਂਗ ਭੋਰਾ ਆਪਣੀ। ਮੁੱਲ ਸ਼ਰਨੇ ਬਰਾੜ ਬਾਈ ਜਾਇਜ਼ ਆ,
ਅੜਤਾਲੀ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ ਬਾਈ ਵਿੱਚੋਂ।
ਮਾਨਤਾ ਨਾ ਹੋ ਜੂ ਬਰਾੜਾ।
ਹਾਂ, ਹੋ ਜੂਗਾ ਜੀ।
ਹੂੰ, ਸਹੀ ਆ ਦੋਸਤੋ, ਅੜਤਾਲੀ ਹਜ਼ਾਰ ਬਿਲਕੁਲ ਜਾਇਜ਼ ਜੀ ਡਿਮਾਂਡ ਹੈ, ਵਿੱਚੋਂ ਬਰਾੜ ਕਹਿੰਦਾ ਮਾਨਤਾਨ ਹੋ ਜੂ, ਜਿਹਦੇ ਪਸੰਦ ਆਊ ਅਗਲਾ ਬੇਫਿਕਰ ਹੋ ਕੇ ਆ ਜੇ। ਪੰਜ ਸੱਤ ਦਿਨ ਇਹਨੇ ਹਜੇ ਲੈ ਜਾਣੇ ਆ, ਪੰਜਾਂ ਸੱਤਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਐਰ ਸ਼ਹਿਰ ਬਰੀਡ ਦੀ ਵਹਿੜ ਆ, ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ। ਐਚ ਐਫ ਦੇ ਮੁਕਾਬਲੇ ਇਹਨਾਂ ਦੀ ਫੈਟ ਵੀ ਵੱਧ ਆਉਂਦੀ ਆ ਤੇ ਬਰੀਡ ਹੈ ਵੀ ਘੱਟ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀ ਆ। ਦੋ ਨੰਬਰ ਤੇ ਆ ਜਾਈਏ।
ਦੋ ਨੰਬਰ ਦਾ ਬਾਈ ਦੂਜੇ ਸੂਏ ਤੇ ਗੱਭਣ ਆ, ਦੂਜੇ ਸੂਏ ਤੇ ਗੱਭਣ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ।
ਕਿਵੇਂ ਨੰਬਰਦਾਰਾ? ਠੀਕ ਹੈ,
ਆਪਾਂ ਲੈ ਕੇ ਆਏ ਸੀਗੇ ਨੌ ਕਿਲੋ ਦੁੱਧ ਚੋ ਕੇ, ਇਹ ਨਾ ਜੀ ਜਿਹਾ ਨਹੀਂ ਲਾਇਆ ਇਹਨੇ ਅਜੇ, ਹੁਣ ਸੱਤ ਕਿਲੋ ਦੁੱਧ ਆਏ ਥੱਲੇ।
ਠੀਕ ਹੈ, ਹਾਂ ਸੱਤ ਹੈਗਾ, ਚੋ ਕੇ ਲੈ ਜੇ ਅਗਲਾ।
ਹਾਂ, ਚੋ ਕੇ ਲੈ ਜੇ ਭਾਵੇਂ ਚਾਰ ਟਾਈਮ ਚੋ ਲੈ।
ਜਾਇਜ਼ ਜਿਹਾ ਮੁੱਲ ਦੱਸ ਦੇ ਬਰਾੜਾ ਇਹਦਾ ਵੀ।
ਜਾਇਜ਼ ਮੁੱਲ ਸੈਂਤੀ ਹਜ਼ਾਰ ਦੀ ਦੇ ਦਾਂਗੇ, ਕਬੂਤਰ ਵਰਗੀ ਵੱਛੀ ਆ,
ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਕਬੂਤਰ ਵਰਗੀ ਵੱਛੀ ਆ, ਮਾਣ ਤਾਣ ਬਾਈ ਕਹਿੰਦਾ ਕਰ ਦਿਆਂਗੇ।
ਮਾਨਦਾਨ ਕਰ ਦਿਆਂਗੇ
ਬਰਾੜਾ ਜੇ ਕੋਈ ਜੋੜਾ ਲੈ ਲੂ ਹੋ ਜੂ ਖੁੱਲਾ ਮਾਣ?
ਖੁੱਲਾ ਖੁੱਲਾ। ਹਾਂ,
ਬਰਾੜ ਕਹਿੰਦਾ ਜੇ ਕੋਈ ਜੋੜਾ ਲੈ ਜੂ ਖੁੱਲਾ ਮਾਣ ਤਾਣ ਕਰ ਦਿਆਂਗੇ। ਬਾਈ ਕਹਿੰਦਾ ਮੈਂ ਅਗਲੇ ਦੇ ਘਰੋਂ ਨੌ ਕਿਲੋ ਦੁੱਧ ਚੋ ਕੇ ਲਿਆਇਆ ਦੋ ਟਾਈਮ, ਤਿੰਨਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ। ਬਾਈ ਕਹਿੰਦਾ ਮੇਰੇ ਘਰੇ ਆ ਕੇ ਜੀ ਜਿਹਾ ਨਹੀਂ ਲਾਇਆ ਹਜੇ ਇਹਨੇ। ਸੱਤ ਕਿਲੋ ਦੁੱਧ ਮੰਨ ਕੇ ਅਗਲਾ ਆ ਜੇ ਦੋ ਟਾਈਮ ਤਿੰਨ ਟਾਈਮ, ਬਾਈ ਕਹਿੰਦਾ ਭਾਵੇਂ ਚਾਰ ਟਾਈਮ ਮੇਰੇ ਘਰੋਂ ਅਗਲਾ ਚੋ ਕੇ ਲੈ ਜੇ। ਸੋਹਣੀ ਵੱਛੀ ਆ। ਇਹ ਦੂਜੇ ਵਾਸਤੇ ਗੱਭਣ ਆ ਕਿ ਤੀਜੇ ਵਾਸਤੇ?
ਦੂਜਾ ਤੇ ਦੂਜਾ
ਠੀਕ ਹੈ ਦੋਸਤੋ, ਦੂਜੇ ਸੂਏ ਵਾਸਤੇ ਹੁਣ ਇਹ ਗੱਭਣ ਆ, ਪਹਿਲੇ ਸੂਏ ਸੂਈ ਵੀ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਵਧੀਆ ਰੁੱਤ 'ਚ ਸੂਣਾ ਕਰਮਾਂ ਵਾਲੀ ਨੇ ਜਾ ਕੇ। ਹਜੇ ਇਹਨੇ ਚਾਰ ਮਹੀਨੇ ਵਧੀਆ ਦੁੱਧ ਪਿਆ ਦੇਣਾ। ਨੌ ਕਿਲੋ ਦੁੱਧ ਬਾਈ ਕਹਿੰਦਾ ਅਗਲੇ ਦੇ ਘਰੋਂ ਚੋ ਕੇ ਲਿਆਇਆ ਮੈਂ, ਮੇਰੇ ਘਰੇ ਆ ਕੇ ਥੋੜਾ ਜਿਹਾ ਉਪਰਾ ਕੀਤਾ, ਸੱਤ ਕਿਲੋ ਦੁੱਧ ਹੈ। ਬਗਾਨੇ ਥਾਂ ਆ ਕੇ ਪਸ਼ੂ ਤੋਕੜ ਗੱਭਣ ਤੱਕ ਆ ਹੀ ਜਾਂਦਾ ਹੁੰਦਾ। ਬੱਚਾ ਇਹਦੇ ਮਗਰ ਕੀ ਸੀ?
ਬੱਚਾ ਇਹਦੇ ਮਗਰ ਵੱਛੀ ਸੀਗੀ, ਉਹਨਾਂ ਨੇ ਰੱਖ ਲਈ ਬਈ।
ਠੀਕ ਹੈ ਦੋਸਤੋ, ਬੱਚੇ ਦਾ ਫਿਰ ਜਾਨਵਰ ਕਰ ਹੀ ਜਾਂਦਾ ਹੁੰਦਾ, ਦਿਹਾੜੀ ਡੰਗ ਦਾ ਬਗਾਨੀ ਜਗ੍ਹਾ ਤੇ ਆ ਕੇ ਪਸ਼ੂ ਕਰਦਾ ਹੀ ਆ।
ਹਾਂ, ਉਹ ਠੰਡੀ ਠੁੰਡੀ ਵੀ ਬਹੁਤ ਆ।
ਠੰਡੀ ਠੁੰਡੀ ਬਹੁਤ ਆ, ਬਾਕੀ ਸੂਈ ਸਵਾਈ ਹੈਗੀ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸਮਾਂ ਦੱਸ ਦਿੰਨਾ, ਨੌ ਵੱਜ ਕੇ ਉਨਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ, ਦਸ ਵਜਣ ਚ ਅਜੇ ਵੀਹ ਮਿੰਟ ਪਏ ਆ। ਸ਼ਾਮ ਦੀ ਚਵਾਈ ਚ ਸਾਰਾ ਦਿਨ ਹੀ ਪਿਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਐਵੇਂ ਕੋਈ ਭੈਣ ਭਰਾ ਇਹ ਨਾ ਮੰਨੇ ਕਿ ਲੇਵਾ ਥੋੜਾ ਵਿਖਾਉਂਦੀ ਆ, ਕਿਉਂਕਿ ਸਵੇਰ ਦੀ ਚਵਾਈ ਹੋਈ ਆ। ਸਾਢੇ ਨੌ, ਨੌ ਚਾਲੀ ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਤਾਂ ਹਜੇ ਸਾਰਾ ਦਿਨ ਪਿਆ। ਸ਼ਾਮ ਤੱਕ ਹਵਾਨਾ ਕਰਮ ਵਾਲੀ ਨੇ ਦੁੱਧ ਨਾ ਭਰ ਲੈਣਾ। ਸੱਤ ਕਿਲੋ ਦੁੱਧ ਮੰਨ ਕੇ ਅਗਲਾ ਆ ਜੇ, ਅਗਲੇ ਦੇ ਘਰੋਂ ਬਾਈ ਕਹਿੰਦਾ ਨੌ ਕਿਲੋ ਚੋ ਕੇ ਲਿਆਇਆ ਮੈਂ। ਇਹ ਦੋ ਪਸ਼ੂ ਸੇਲ ਆ ਬਿਲਕੁਲ ਸਸਤੇ ਮੁੱਲ ਦੇ। ਇੱਕ ਨੰਬਰ ਐਰ ਸ਼ਹਿਰ ਬਰੀਡ ਦੀ, ਅਠਾਰਾਂ ਕਿਲੋ ਦੁੱਧ ਖੁੱਲਾ ਪਿਆ ਜੂ, ਹਫਤੇ ਦੀ ਕੱਚੀ ਆ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਲੇਵਾ ਲਾਊ ਬਹੁਤ ਇੱਕ ਨੰਬਰ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਲੰਗਿਆਣਾ ਨਵਾਂ, ਸ਼ਰਨਾ ਬਰਾੜ ਬਾਈ ਦਾ ਨਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।